ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਸਰਹੰਦ ਦੇ ਗ੍ਰੀਨ ਐਵੇਨਿਊ ਗਲੀ ਨੰਬਰ ਦੋ ਵਾਟਰ ਸਪਲਾਈ ਦਾ ਰਹਿੰਦਾ ਕੰਮ ਸ਼ੁਰੂ ਕਰਾਉਣ ਸਮੇਂ ਦੱਸਿਆ ਕਿ ਵਾਰਡ ਨੰਬਰ ਦੋ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਵਾਟਰ ਸਪਲਾਈ ਦੇ ਕਨੈਕਸ਼ਨ ਨਹੀਂ ਸਨ। ਇਸ ਲਈ ਇੱਥੇ ਦੇ ਲੋਕਾਂ ਦੀ ਪਹਿਲੀ ਮੰਗ ਸੀ ਕਿ ਵਾਟਰ ਸਪਲਾਈ ਦਾ ਕੰਮ ਕਰਾਇਆ ਜਾਵੇ। ਉਹਨਾਂ ਦੀ ਮੰਗ ਨੂੰ ਪੂਰਾ ਕਰਦੇ ਅੱਜ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਤੇ ਜਲਦੀ ਇਸ ਨੂੰ ਨੇਪਰੇ ਚਾੜ੍ਹਿਆ ਜਾਵੇਗਾ। ਇੱਥੋਂ ਦੇ ਲੋਕ ਸਾਫ਼ ਅਤੇ ਸ਼ੁੱਧ ਪਾਣੀ ਪੀ ਸਕਣਗੇ। ਉਹਨਾਂ ਕਿਹਾ ਕਿ ਸਰਹੰਦ ਦੀ ਨੁਹਾਰ ਬਦਲਣ ਦੇ ਲਈ ਵਿਕਾਸ ਕਾਰਜ ਨਿਰੰਤਰ ਜਾਰੀ ਰਹਿਣਗੇ। ਇਸ ਮੌਕੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
ਅੱਜ ਅਸੀਂ ਅ, ਗਲੀ ਨੰਬਰ ਦੋ ਚ ਗ੍ਰੀਨ ਐਵਨਿਊ ਚ ਖੜੇ ਆ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦਾ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ, ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ, ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ, ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ। ਅੱਜ ਅਸੀਂ ਅ, ਗਲੀ ਨੰਬਰ ਦੋ ਚ ਗ੍ਰੀਨ ਐਵਨਿਊ ਚ ਖੜੇ ਆ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦਾ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ, ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ, ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ, ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ। ਅੱਜ ਅਸੀਂ ਅ, ਗਲੀ ਨੰਬਰ ਦੋ ਚ ਗ੍ਰੀਨ ਐਵਨਿਊ ਚ ਖੜੇ ਆ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦਾ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ, ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ, ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ, ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ। ਅੱਜ ਅਸੀਂ ਅ, ਗਲੀ ਨੰਬਰ ਦੋ ਚ ਗ੍ਰੀਨ ਐਵਨਿਊ ਚ ਖੜੇ ਆ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦਾ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ, ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ, ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ, ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ। ਅੱਜ ਅਸੀਂ ਅ, ਗਲੀ ਨੰਬਰ ਦੋ ਚ ਗਰੀਨ ਐਵੇਨਿਊ ਚ ਖੜੇ ਆ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦੇ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ, ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ, ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ, ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ। ਅੱਜ ਅਸੀਂ ਅ, ਗਲੀ ਨੰਬਰ ਦੋ ਚ ਗਰੀਨ ਐਵੇਨਿਊ ਚ ਖੜੇ ਆ। ਪਝੱਤਰ ਲੱਖ ਦਾ ਇਹ ਪ੍ਰੋਜੈਕਟ ਸੀ ਪਹਿਲਾਂ, ਜਿਹਦੇ ਵਿੱਚ ਇਹ ਕੰਮ ਪੈਂਡਿੰਗ ਪਿਆ ਸੀ ਤੇ ਅੱਜ ਅਸੀਂ ਇਹ ਤਕਰੀਬਨ ਸੱਤ ਲੱਖ ਦੇ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ, ਉਹ ਅ, ਸ਼ੁਰੂਆਤ ਕਰੀ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਹਫਤੇ ਦੇ ਵਿੱਚ ਵਿੱਚ ਜਿਹੜੇ ਸਾਡੇ ਲੋਕ ਨੇ, ਇਹਨਾਂ ਨੂੰ ਪਾਣੀ ਦੀ ਸਪਲਾਈ ਵੀ ਦੇ ਦਾਂਗੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਸਾਡੇ ਰਹਿੰਦੇ ਨੇ, ਅਸੀਂ ਬਹੁਤ ਛੇਤੀ ਸਾਰਿਆਂ ਨੂੰ ਪੂਰਾ ਕਰਾਂਗੇ, ਸ਼ਹਿਰ ਵਾਸੀਆਂ ਨੂੰ ਤੋਹਫਾ ਦੇਵਾਂਗੇ ਔਰ ਕੋਈ ਵੀ ਇਸ ਤਰ੍ਹਾਂ ਕੰਮ ਹੁਣ ਅਸੀਂ ਰਹਿਣ ਨਹੀਂ ਦੇਣਾ ਸ਼ਹਿਰ ਵਿੱਚ ਜਿਹੜਾ ਪੈਂਡਿੰਗ ਰਹੇ।